ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੇ ਵੰਡ ਦੇ ਹੁਕਮ ਹੋਏ ਵੀ ਪੰਜਾਬ ਅੱਧਾ ਉਧਰ ਚਲੇ, ਜਿਹੜੇ ਹਿੰਦੂ ਨੇ, ਸਿੱਖ ਨੇ, ਉਹ ਚੜ੍ਹਦੇ ਜਾਂ ਚਲੇ ਜਾਣ ਤੇ ਦੂਜੇ ਇੱਧਰ ਰਹਿ ਜਾਣ। ਜਿਹੜੇ ਮੁਸਲਮਾਨ ਇੱਧਰਲੇ ਉੱਧਰ ਚਲੇ ਗਏ, ਉੱਧਰਲੇ ਜਿਹੜੇ ਸਿੱਖ ਹਿੰਦੂ ਸੀ ਉਹ ਉੱਧਰ ਚੜ੍ਹਦੇ ਜਾਂ ਆ ਗਏ। ਤੇ ਸਾਡਾ ਪਿੰਡ ਸੀ ਖੀਲਪੁਰ, ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ।
ਜਦੋਂ ਵੰਡ ਹੋਈ ਹੈ ਸੰਤਾਲੀ ਦੀ, ਉਦੋਂ ਜਿਹੜਾ ਉਹ ਸਾਡੀ ਧਰਤੀ ਸੀਗੀ, ਬਾਬੇ ਨਾਨਕ ਦੀ ਧਰਤੀ ਨੂੰ ਛੱਡ ਕੇ ਆਉਣਾ ਜਿਹੜਾ ਇੱਥੇ, ਉਹ ਕਿੱਦਾਂ ਕਿੱਦਾਂ ਦਰਦ ਤੁਹਾਨੂੰ ਲੱਗਾ ਜੀ?
ਉਹ ਬੜਾ ਦਰਦ ਬੜਾ ਮਹਿਸੂਸ ਹੋਇਆ ਹੈ, ਜਿਹੜਾ ਨਹੀਂ ਸੀ ਸਹਿਣ ਜੋਗਾ, ਪਰ ਮ- ਸਰਕਾਰ ਦੇ ਹੁਕਮ ਨੂੰ ਮੰਨਦੇ ਹੋਏ ਸਾਨੂੰ ਉਹ ਥਾਂ ਛੱਡਣਾ ਪਿਆ। ਆਪਦਾ ਇਲਾਕਾ ਛੱਡ ਕੇ ਸਾਨੂੰ ਇੱਧਰ ਆਉਣਾ ਪਿਆ ਚੜ੍ਹਦੇ ਪੰਜਾਬ ਵਿੱਚ। ਲਹਿੰਦਾ ਪੰਜਾਬ ਅਸੀਂ ਛੱਡਤਾ, ਕਿਉਂ ਪੰਜਾਬ ਦੀ ਵੰਡ ਸਿਰਫ ਉਹ ਰਹਿ ਨਹੀਂ ਸੀ ਸਕਦੇ, ਜਾਂ ਮੁਸਲਮਾਨ ਬਣਨਾ ਪੈਂਦਾ ਸੀ। ਮੁਸਲਮਾਨ ਵੀ ਉਸ ਮੌਕੇ ਤੇ ਨਹੀਂ ਸੀ ਬਣਾਏ। ਪੰਜ ਸਾਲ ਪਹਿਲੋਂ ਜਿਹੜੇ ਬਣੇ ਉਹ ਰਹੇ, ਬਾਕੀ ਨਹੀਂ। ਲੁੱਟਾਂ ਖੋਹਾਂ ਤਾਂ ਕਰਦੇ ਰਹੇ ਨੇ। ਜਿਹੜੇ ਇੱਧਰ ਹਿੰਦੂ ਲੋਕ ਸੀ, ਜੱਟ ਸਿੱਖ ਜਾਂ ਕਿਸ ਤਰ੍ਹਾਂ, ਉਹ ਮੁਸਲਮਾਨਾਂ ਨੂੰ ਲੁੱਟਦੇ ਸੀ, ਪੈਸੇ ਵੀ ਲੁੱਟਦੇ ਸੀ, ਜਨਾਨੀਆਂ ਵੀ ਖੋਹਦੇ ਸੀ। ਤੇ ਜਿਹੜੇ ਇਹ ਮੁਸਲਮਾਨ ਸੀ ਇੱਧਰ ਉੱਧਰ ਦੇ, ਉਹ ਅਮ, ਸਿੱਖਾਂ ਨੂੰ ਪੈਂਦੇ ਸੀ ਇਸੇ ਤਰ੍ਹਾਂ ਜਨਾਨੀਆਂ ਖੋਹਣ ਤੇ ਪੈਸੇ ਖੋਹਣ। ਤੇ ਅੱਗੋਂ ਜਿਹੜੇ ਰਲ ਕੇ ਜਾਂਦੇ ਸੀ ਤਗੜੇ ਹੋ ਕੇ, ਅੱਗੋਂ ਜਿਹੜੇ ਸੀ ਉਹ ਉਹ ਨਹੀਂ ਸੀ, ਜਿਹੜਾ ਇਕੱਲਾ ਕਾਰਾ ਸੀ ਉਹਨੂੰ ਲੁੱਟ ਲੈਂਦੇ ਸੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web T V, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਗੱਲ ਕਰਨ ਲੱਗੇ ਹਾਂ ਆਜ਼ਾਦੀ ਦੀ। ਦੇਸ਼ ਜਿੱਥੇ ਆਜ਼ਾਦੀ ਦਾ ਸਤੱਤਰਵਾਂ ਦਿਹਾੜਾ ਮਨਾ ਰਿਹਾ ਹੈ, ਉੱਥੇ ਹੀ ਜਿਹੜੇ ਪਾਕਿਸਤਾਨ ਤੋਂ ਉਜੜ ਕੇ ਆਏ ਲੋਕ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਜੜ ਕੇ ਆਏ ਲੋਕ ਜਿਹੜੇ ਪੰਜਾਬ ਦੇ ਵਿੱਚ ਆਏ ਨੇ, ਉਹਨਾਂ ਦੀ ਦਰਦ ਦੀ ਕਹਾਣੀ ਜਿਹੜੀ ਉਹ ਬਿਆਨ ਅੱਜ ਕਰਾਂਗੇ। ਸਾਡੇ ਨਾਲ ਇੱਕ ਬਜ਼ੁਰਗ ਨੇ, ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਅਹ ਕਸਬਾ ਆਰਿਫ਼ਕੇ ਦੇ ਬਜ਼ੁਰਗ ਨੇ, ਬਾਪੂ ਜੀ ਨੇ, ਉਹਨਾਂ ਨਾਲ ਗੱਲਬਾਤ ਕਰਵਾਉਣੇ ਆ ਵੀ ਉਹਨਾਂ ਜਦੋਂ ਵੰਡ ਹੋਈ ਸੀਗੀ, ਵੰਡ ਤੋਂ ਬਾਅਦ ਕਿਹੋ ਜਿਹਾ ਦਰਦ ਸੀ, ਕਿਹੋ ਜਿਹੇ ਹਾਲਾਤ ਸਨ ਵੀ ਉਹ ਇਸ ਜਿਹੜੇ ਹੈਗੇ ਪੰਜਾਬ ਜਿਹੜਾ ਜ਼ਿਲ੍ਹਾ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੀ ਧਰਤੀ ਤੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਕਿਹੋ ਜਿਹੇ ਉਦੋਂ ਜਦੋਂ ਵੰਡ ਹੋਈ ਆ, ਸੰਤਾਲੀ ਦੀ ਵੰਡ ਹੋਈ ਆ, ਕਿਹੋ ਜਿਹਾ ਹਾਲਾਤ ਸੀਗੇ, ਕਿਹੋ ਜਿਹਾ ਦਰਦ ਸੀਗਾ ਜਿਹੜਾ ਅੱਖਾਂ ਵਿੱਚ ਅੱਜ ਵੀ ਸਮਾਈ ਬੈਠੇ?
ਉਹ ਪਹਿਲਾਂ ਤਾਂ ਸਭ ਠੀਕ ਸੀ, ਜਦੋਂ ਇਹ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੇ ਵੰਡ ਦੇ ਹੁਕਮ ਹੋਏ ਵੀ ਪੰਜਾਬ ਅੱਧਾ ਉਧਰ ਚਲੇ, ਜਿਹੜੇ ਹਿੰਦੂ ਨੇ, ਸਿੱਖ ਨੇ, ਉਹ ਚੜ੍ਹਦੇ ਜਾਂ ਚਲੇ ਜਾਣ ਤੇ ਦੂਜੇ ਇੱਧਰ ਰਹਿ ਜਾਣ। ਜਿਹੜੇ ਮੁਸਲਮਾਨ ਇੱਧਰਲੇ ਉੱਧਰ ਚਲੇ ਗਏ, ਉੱਧਰਲੇ ਜਿਹੜੇ ਸਿੱਖ ਹਿੰਦੂ ਸੀ ਉਹ ਉੱਧਰ ਚੜ੍ਹਦੇ ਜਾਂ ਆ ਗਏ। ਤੇ ਸਾਡਾ ਪਿੰਡ ਸੀ ਖੀਲਪੁਰ, ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ।
ਲਾਹੌਰ ਜੀ।
ਹਾਂਜੀ।
ਤੇ ਗੱਲ ਕਰਦੇ ਜਿਹੜੇ ਉੱਥੇ ਅਹ, ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਗੁਰਦੁਆਰਾ ਹੈਗਾ, ਉਹ ਕਿੰਨੀ ਕੁ ਦੂਰੀ ਤੇ ਤੁਹਾਡੇ ਤੋਂ ਹੈਗਾ ਵੀ ਉਹ ਅਹ, ਕਿੱਦਾਂ ਜੀ?
ਹਾਂਜੀ, ਸੌ ਕੁ ਕਿਲੋਮੀਟਰ ਹੈਗਾ ਸਾਡੇ ਕਸੂਰ ਤੋਂ।
ਤੇ ਬਾਬੇ ਨਾਨਕ ਨਾਲ ਸਾਡਾ ਮੋਹ ਬਹੁਤ ਸੀਗਾ ਜੀ, ਤੇ ਬਾਬਾ ਜੀ ਸਾਡੇ ਸਾਰੇ ਜਿਹੜੇ ਕਾਰਜ ਪੂਰੇ ਕਰਦੇ ਨੇ।
ਸਭ ਬਹੁਤ ਮੰਨਦੇ। ਹਾਂਜੀ।
ਜਦੋਂ ਵੰਡ ਹੋਈ ਹੈ ਸੰਤਾਲੀ ਦੀ, ਉਦੋਂ ਜਿਹੜਾ ਉਹ ਸਾਡੀ ਧਰਤੀ ਸੀਗੀ, ਬਾਬੇ ਨਾਨਕ ਦੀ ਧਰਤੀ ਨੂੰ ਛੱਡ ਕੇ ਆਉਣਾ ਜਿਹੜਾ ਇੱਥੇ, ਉਹ ਕਿੱਦਾਂ ਕਿੱਦਾਂ ਦਰਦ ਤੁਹਾਨੂੰ ਲੱਗਾ ਜੀ?
ਉਹ ਬੜਾ ਦਰਦ ਬੜਾ ਮਹਿਸੂਸ ਹੋਇਆ ਹੈ ਜਿਹੜਾ ਨਹੀਂ ਸੀ ਸਹਿਣ ਜੋਗਾ, ਪਰ ਮ- ਸਰਕਾਰ ਦੇ ਹੁਕਮ ਨੂੰ ਮੰਨਦੇ ਹੋਏ ਸਾਨੂੰ ਉਹ ਥਾਂ ਛੱਡਣਾ ਪਿਆ। ਆਪਦਾ ਇਲਾਕਾ ਛੱਡ ਕੇ ਸਾਨੂੰ ਇੱਧਰ ਆਉਣਾ ਪਿਆ ਚੜ੍ਹਦੇ ਪੰਜਾਬ ਵਿੱਚ। ਲਹਿੰਦਾ ਪੰਜਾਬ ਅਸੀਂ ਛੱਡਤਾ, ਕਿਉਂ ਪੰਜਾਬ ਦੀ ਵੰਡ ਸਿਰ ਉਹ ਰਹਿ ਨਹੀਂ ਸੀ ਸਕਦੇ, ਜਾਂ ਮੁਸਲਮਾਨ ਬਣਨਾ ਪੈਂਦਾ ਸੀ। ਮੁਸਲਮਾਨ ਵੀ ਉਸ ਮੌਕੇ ਤੇ ਨਹੀਂ ਸੀ ਬਣਾਏ। ਪੰਜ ਸਾਲ ਪਹਿਲੋਂ ਜਿਹੜੇ ਬਣੇ ਉਹ ਰਹੇ, ਬਾਕੀ ਨਹੀਂ, ਬਾਕੀ ਸਭ ਇੱਧਰ ਆ ਗਏ।
ਇੱਕ ਜਿਵੇਂ ਦੇਸ਼ ਆਜ਼ਾਦੀ ਦਾ ਸਤੱਤਰਵਾਂ ਦਿਹਾੜਾ ਮਨਾ ਰਿਹਾ, ਪਰ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਨੇ ਲੋਕ, ਜਿਹੜੇ ਹਜ਼ਾਰਾਂ ਦੀ ਤਾਦਾਦ ਸੀਗੇ, ਉਹਨਾਂ ਨੂੰ ਜਿਹੜੀ ਆਜ਼ਾਦੀ ਦਾ ਦਿਹਾੜਾ ਕਿੱਦਾਂ ਦਾ ਮਹਿਸੂਸ ਹੁੰਦਾ?
ਹਾਂਜੀ, ਉਹਨਾਂ ਨੂੰ ਕਾਹਦਾ ਮਹਿਸੂਸ ਹੁੰਦਾ? ਜਿਹੜੇ ਲੋਕ ਇੱਧਰ ਰਹਿ ਗਏ ਜਾਂ ਉੱਧਰ ਰਹਿ ਗਏ, ਜਿਨ੍ਹਾਂ ਨੇ ਉੱਠ ਕੇ ਨਹੀਂ ਆਏ ਗਏ, ਜਿਹੜੇ ਸਾਡੇ ਵਰਗੇ ਲੋਕ ਰਫੂਜੀ ਆਏ ਜਾਂ ਜਿਨ੍ਹਾਂ ਨੂੰ ਪਨਾਹਗੀਰ ਆਖਿਆ ਜਾਂਦਾ ਸੀ, ਕਈ ਸਾਲ ਐਵੇਂ ਤੁਰੇ ਫਿਰਦੇ ਰਹੇ, ਕੋਈ ਟਿਕਾਣਾ ਹੀ ਨਹੀਂ ਬਣਿਆ। ਫਿਰ ਉੱਨੀ ਸੌ ਪੰਜਾਹ ਦੇ ਵਿੱਚ ਅਸੀਂ ਇਕਵੰਜਾ ਦੇ ਵਿੱਚ ਇੱਥੇ ਆਰਿਫ਼ ਕੇ ਆਏ ਹਾਂ। ਇੱਥੇ ਸਾਨੂੰ ਕੱਚੀ ਲਾਟ ਹੋਈ, ਫਿਰ ਬਾਅਦ 'ਚ ਪੱਕੀ ਹੋ ਗਈ ਤੇ ਅੱਜ ਤੱਕ ਔਖਿਆਈਆਂ ਹੀ ਕੱਟਦੇ ਰਹੇ।
ਬਾਪੂ ਜੀ, ਕਿੰਨੇ ਉੱਥੇ ਜ਼ਮੀਨ ਕਿੰਨੀ ਸੀ ਤੁਹਾਡੀ ਤੇ ਇੱਥੇ ਆਣ ਕੇ ਕਿੰਨੀ ਕੁ ਜ਼ਮੀਨ ਜਿਹੜੀ ਹੈਗੀ ਮਾਲਕੀ ਬਣੀ?
ਸਾਡੀ ਉੱਥੇ ਹੈਗੀ ਸੀ ਸੌ ਕਿੱਲਾ, ਸੌ ਇੱਕ ਸੌ ਦਸ ਕਿੱਲਾ। ਸਾਡੇ ਦੋ ਦਾਦੇ ਸੀ ਭਰਾ, ਉਹਨਾਂ ਦੀ ਦੋਵਾਂ ਦੀ ਇੱਕ ਸੌ ਦਸ ਕਿੱਲਾ ਸੀ ਤੇ ਉਹ ਉਹ ਇੱਥੇ ਸਾਨੂੰ ਆਰਿਫ਼ ਕੇ ਲਾਟ ਹੋਈ ਇਹ ਚੌਂਹਠ ਕਿੱਲੇ, ਇਹਦੀ ਕੱਟ ਹੋ ਗਈ।
ਤੇ ਜਿਹੜਾ ਤੁਹਾਡਾ ਪਿੰਡ ਸੀ ਅਟੀਲਪੁਰਾ, ਉਹਦੇ ਵਿੱਚੋਂ ਤੁਸੀਂ ਜਿਹੜੇ ਜਦੋਂ ਇੱਧਰ ਤੁਸੀਂ ਵੰਡ 'ਚ ਹੋਈ ਆ, ਇੱਧਰ ਤੁਸੀਂ ਆ ਰਹੇ ਸੀਗੇ, ਕੋਈ ਰਸਤੇ ਦੇ ਵਿੱਚ ਜਿਵੇਂ ਮਤਲਬ ਉਦੋਂ ਵੱਢ ਫੱਟ ਬਹੁਤ ਹੋਈ ਆ ਜੀ, ਤੇ ਵੱਢ ਫੱਟ ਦੌਰਾਨ ਕੋਈ ਅਹ, ਜਿਹੜਾ ਤੁਹਾਡਾ ਪਿੰਡ ਦੇ ਲੋਕ ਇੱਧਰੋਂ ਆਏ ਸੀ, ਉਹ ਜੱਥੇ ਦੇ ਤੌਰ ਤੇ ਆਏ ਸੀ, ਕੋਈ ਉਹਨਾਂ ਦੇ ਨਾਲ ਵੀ ਕੋਈ ਇਹੋ ਜਿਹਾ ਕੋਈ ਗੱਲਬਾਤ ਹੋਈ ਹੈ ਕਿ ਨਹੀਂ ਜੀ?
ਹਾਂਜੀ, ਹਾਂ, ਲਲਿਆਣੀ ਵਾਲੇ ਨਹਿਰ ਦੇ ਉੱਤੇ ਪੁਲ ਤੇ ਉਹ ਅੱਗੋਂ ਲੁਟੇਰੇ ਪਏ ਸੀ ਤੇ ਮੇਰਾ ਦਾਦਾ ਸੀ ਹਰੀ ਸਿੰਘ ਉਹਦਾ ਨਾਂ ਸੀ। ਉਹ ਲੜਾਈ ਪੜਾਈ ਦੇ ਬਾਹਰ ਮਸ਼ਹੂਰ ਹੋਇਆ ਸੀ, ਹਰੀ ਸਿੰਘ ਨਲੂਆ ਨੂੰ ਆਂਹਦੇ ਸੀ।
ਹੂੰ।
ਉਹ ਬਰਛਾ ਲੈ ਕੇ ਉੱਥੇ ਪੁਲ ਤੇ ਖੜਾ ਸੀ ਤੇ ਉਹਨੂੰ ਵੇਖ ਕੇ ਮੁੜ ਗਏ ਵੀ ਹਰੀ ਆ ਠੀਲਪੁਰੀਆ ਖੜਾ ਤੇ ਇਹ ਉਹਨੂੰ ਠੀਲਪੁਰੀਏ ਲੋਕ ਆ ਰਹੇ ਤੇ ਉਹ ਵੇਖ ਕੇ ਪੰਜਾਹ ਹੀ ਮੁੜ ਕੇ ਗਾਂਹ ਨਹੀਂ ਆਏ।
ਤੇ ਅੱਜ ਵੀ ਜਿਹੜੇ ਤੁਹਾਡੇ ਉੱਥੇ ਹਮ ਉਮਰ ਦੇ ਜਿਹੜੇ ਅਹ, ਉਦੋਂ ਮੁੰਡੇ ਸੀਗੇ, ਅੱਜ ਉਹ ਵੀ ਤੁਹਾਡੇ ਤਰ੍ਹਾਂ ਬਜ਼ੁਰਗ ਹੋ ਗਏ ਹੋਣਗੇ, ਉਹਨਾਂ ਦੇ ਕੁਝ ਪ- ਪਿੱਛੇ ਨਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੇ ਤੁਹਾਡੇ ਹਾਣੀ ਸੀਗੇ?
ਹਾਂਜੀ। ਉਹ ਕੁਛ ਤੇ ਮਰ ਗਏ ਨੇ, ਕੁਛ ਹੈਗੇ ਨੇ। ਇੱਕ ਇਹ ਬਰਕਤ ਅਲੀ ਸੀ, ਇੱਕ ਸੱਦਰ ਤੇ ਤੱਲਾ ਸੀ ਰੰਗੜ ਰਾਜਪੂਤ, ਇੱਕ ਦੋਧੀ ਸੀ ਬੂਟਾ ਦੋਧੀ ਸੀ, ਇੱਕ ਸ਼ਾਰਾ ਦੋਧੀ ਸੀ, ਉਹ ਵੀ ਰੰਗੜ ਸਨ, ਮੁਸਲਮਾਨ ਸਨ।
ਹੂੰ।
ਇੰਨਾ ਕੁ ਮੈਨੂੰ ਪਤਾ ਹੈ ਕਿ ਮੈਂ ਉਦੋਂ ਇਹ ਛੇ ਸਾਲ ਤਿੰਨ ਮਹੀਨੇ ਤੇ ਵੀਹ ਦਿਨ ਮੇਰੀ ਉਮਰ ਸੀ ਜਦੋਂ ਪਾਕਿਸਤਾਨ ਬਣਿਆ ਤੇ ਸਕੂਲੇ ਜਾਂਦਾ ਸੀ ਉਸੇ ਸਮੇਂ ਤੇ ਮੁੜ ਕੇ ਗਸ ਰੌਲਾ ਪੈਣ ਕਰਕੇ ਵੀਹ ਕੁ ਦਿਨ ਅੱਗੋਂ ਹੀ ਸਕੂਲੋਂ ਜਾਣੋਂ ਹਟ ਗਿਆ ਸੀ।
ਤੇ ਜਦੋਂ ਬਾਪੂ ਜੀ ਤੁਸੀਂ ਉੱਥੇ ਸੀਗੇ, ਮੰਨ ਲਓ ਪਾਕਿਸਤਾਨ ਦਾ ਨੁਕਸਾਨ ਹੋਇਆ ਹੋਵੇ?
ਨਹੀਂ, ਉਹਦੇ ਬਾਰੇ ਮੈਨੂੰ ਪੂਰਾ ਨਹੀਂ ਪਤਾ, ਤੇ ਉਂਝ ਵੱਢ ਫੱਟ ਤਾਂ ਹੋਈ ਏ, ਤੇ ਲੁੱਟਾਂ ਖੋਹਾਂ ਤਾਂ ਕਰਦੇ ਰਹੇ ਨੇ। ਜਿਹੜੇ ਇੱਧਰ ਹਿੰਦੂ ਲੋਕ ਸੀ, ਜੱਟ ਸਿੱਖ ਜਾਂ ਕਿਸ ਤਰ੍ਹਾਂ, ਉਹ ਮੁਸਲਮਾਨਾਂ ਨੂੰ ਲੁੱਟਦੇ ਸੀ, ਪੈਸੇ ਵੀ ਲੁੱਟਦੇ ਸੀ, ਜਨਾਨੀਆਂ ਵੀ ਖੋਹਦੇ ਸੀ। ਤੇ ਜਿਹੜੇ ਇਹ ਮੁਸਲਮਾਨ ਸੀ ਇੱਧਰ ਉੱਧਰ ਦੇ, ਉਹ ਅਮ, ਸਿੱਖਾਂ ਨੂੰ ਪੈਂਦੇ ਸੀ ਇਸੇ ਤਰ੍ਹਾਂ ਜਨਾਨੀਆਂ ਖੋਹਣ ਤੇ ਪੈਸੇ ਖੋਹਣ। ਤੇ ਅੱਗੋਂ ਜਿਹੜੇ ਰਲ ਕੇ ਜਾਂਦੇ ਸੀ ਤਗੜੇ ਹੋ ਕੇ, ਅੱਗੋਂ ਜਿਹੜੇ ਸੀ ਉਹ ਉਹ ਨਹੀਂ, ਤੇ ਜਿਹੜਾ ਇਕੱਲਾ ਕਾਰਾ ਸੀ ਉਹਨੂੰ ਲੁੱਟ ਲੈਂਦੇ ਸੀ।
ਤੇ ਸਭ ਤੋਂ ਜ਼ਿਆਦਾ ਇਹ ਜਿਹੜੀ ਵੰਡ ਹੋਈ ਹੈ, ਸਭ ਤੋਂ ਜ਼ਿਆਦਾ ਨੁਕਸਾਨ ਕਿਹਦਾ ਹੋਇਆ, ਕਿ ਲਹਿੰਦੇ ਪੰਜਾਬ ਦਾ ਹੋਇਆ ਕਿ ਚੜ੍ਹਦੇ ਪੰਜਾਬ ਦਾ?
ਜਿਹੜੇ ਇੱਧਰ ਉੱਧਰ ਬਦਲੇ ਨੇ, ਜਿਹੜੇ ਛੱਡ ਕੇ ਆਏ ਨੇ ਇੱਧਰ ਉੱਧਰ, ਉਹਨਾਂ ਦਾ ਹੋਇਆ। ਜਿਹੜੇ ਉੱਧਰ ਰਹਿ ਗਏ ਉਹਨਾਂ ਦਾ ਕੀ ਹੋਣਾ ਸੀ? ਉਹ ਹੋਇਆ ਤਾਂ ਜਿਹੜੇ ਇੱਧਰੋਂ ਗਏ ਮੁਸਲਮਾਨ ਉਹਨਾਂ ਦਾ ਹੋ ਗਿਆ, ਛੱਡ ਗਏ, ਤੇ ਜਿਹੜੇ ਉੱਧਰੋਂ ਆਏ ਸਿੱਖ ਕੌਮ, ਹਿੰਦੂ ਲੋਕ ਆਏ ਇੱਧਰ ਚੜ੍ਹਦੇ ਪੰਜਾਬ, ਉਹਨਾਂ ਦਾ ਹੋਇਆ।
ਤੇ ਜਿਹੜੇ ਸਾਡੇ ਹਾਕਮ ਸੀਗੇ ਉਹ ਤਾਂ ਕਹਿੰਦੇ ਆ ਵੀ ਹਿੰਦ ਤੇ ਪਾਕਿਸਤਾਨ ਦੀ ਵੰਡ ਹੋਈ ਆ, ਜਦੋਂ ਕਿ ਵੰਡ ਤਾਂ ਦੋਨੇ ਲਹਿੰਦੇ ਚੜ੍ਹਦੇ ਪੰਜਾਬ ਦੀ ਗੱਲ ਕਰਦੇ ਤੁਸੀਂ।
ਹਾਂਜੀ, ਪੰਜਾਬ ਦੀ ਹੋਈ ਹੈ, ਹਿੰਦੁਸਤਾਨ ਸਾਡੇ ਦੀ ਨਹੀਂ ਹੋਈ। ਨਾਂ ਰੱਖਿਆ ਗਿਆ ਹਿੰਦੁਸਤਾਨ ਪਾਕਿਸਤਾਨ, ਤੇ ਜਿਹੜੇ ਲੀਡਰ ਸਨ ਜਵਾਹਰ ਲਾਲ ਨਹਿਰੂ, ਗਾਂਧੀ ਵਰਗੇ ਜੀ, ਉਹਨਾਂ ਨੂੰ ਫਾਇਦਾ ਹੋ ਗਿਆ, ਜਿਨਾਹ ਵਰਗਿਆਂ ਨੂੰ ਵੀ ਜਿਨ੍ਹਾਂ ਨੇ ਰਾਜ ਬਣ ਰਾਜੇ ਹੋ ਗਏ। ਜਿਹੜੇ ਲੋਕ ਸੀ ਉਹ ਤਾਂ ਅਜੇ ਤੱਕ ਕਈ ਲੋਕ ਗਰੀਬ ਨੇ, ਉਹ ਤਾਂ ਨਹੀਂ ਆਏ।
ਕਿੰਨਾ ਕੁ ਜਿਹੜਾ ਸੀਗਾ ਦਰਦ ਅੱਜ ਮਹਿਸੂਸ ਤੁਹਾਨੂੰ ਹੋ ਰਿਹਾ, ਕਿਉਂਕਿ ਆਜ਼ਾਦੀ ਦਾ ਦਿਹਾੜਾ ਫਿਰ ਅ, ਦੋ ਤਿੰਨ ਦਿਨ ਤੱਕ ਆ ਰਿਹਾ ਹੈਗਾ, ਲੋਕ ਆਜ਼ਾਦੀ ਦੇ ਦਿਹਾੜੇ ਮਨਾਉਣਗੇ, ਪਰ ਤੁਸੀਂ ਕੀ ਮਤਲਬ ਉਹ ਆਜ਼ਾਦੀ ਨੂੰ ਦਿਹਾੜਾ ਮਨਾਓਗੇ ਕਿ ਉਹ ਉਜਾੜਾ ਦਿਹਾੜੇ ਦੇ ਤੌਰ ਤੇ ਉਹਨੂੰ ਮਨਾ ਦਿੰਦੇ ਹੋ?
ਹਾਂ, ਆ ਗਿਆ ਜੀ। ਉਹ ਅਸੀਂ ਨਹੀਂ, ਆਜ਼ਾਦੀ ਦਾ ਨਹੀਂ ਮਨਾਉਂਦੇ, ਤੇ ਉਂਝ ਤਾਂ ਉਹ ਜਿਹੜਾ ਸਰਕਾਰ ਦਾ ਹੁਕਮ ਉਹ ਤਾਂ ਮੰਨਣਾ ਹੀ ਪੈਣਾ, ਵੀ ਜੋ ਜੋ ਉਹ ਝੰਡੇ ਚੜਾਉਂਦੇ ਨੇ ਜਾਂ ਕਿਸ ਤਰ੍ਹਾਂ ਕਰਦੇ ਨੇ ਉਹ ਤਾਂ ਵੇਖੀ ਦਾ, ਤੇ ਬਾਕੀ ਅਸੀਂ ਨਹੀਂ ਮਨਾਉਂਦੇ। ਇਹ ਸਾਡੇ ਨਾਲ ਤਾਂ ਸਾਰਾ ਸ- ਸਮਾਨ ਹੀ ਸਾਡਾ ਉੱਧਰ ਰਹਿ ਗਿਆ ਸਭ ਕੁਛ ਹੀ।
ਤੇ ਕੀ ਮੰਗ ਕਰਦੇ ਹੋ ਸਰਕਾਰਾਂ ਕੋਲੋਂ ਵੀ ਜੇ ਜੇਕਰ ਜਿਵੇਂ ਤੁਹਾਡੇ ਬਜ਼ੁਰਗ ਨੇ, ਤੁਹਾਡੀ ਉਮਰ ਦੇ ਜਿਹੜੇ ਅਹ, ਬਜ਼ੁਰਗ ਨੇ, ਉਹਨਾਂ ਨੂੰ ਪਾਕਿਸਤਾਨ ਜੇਕਰ ਅਸੀਂ ਆਪਦੇ ਅਹ, ਪਾਕਿਸਤਾਨ ਦੇ ਗੁਰਧਾਮ ਜਿਹੜੇ ਹੈਗੇ ਆ ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਜਾਣਾ ਹੈਗਾ, ਸਾਨੂੰ ਵੀਜ਼ਾ ਸਰਕਾਰ ਕਹਿੰਦੀ ਵੀਜ਼ਾ ਲਓ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਵੀ ਅਹ, ਵੀਜ਼ਾ ਖੋਲ੍ਹਿਆ ਜਾਵੇ, ਕੀ ਕੀ ਮੰਗ ਕਰਦੇ ਹੋ?
ਵੀ ਹਾਂ, ਜਿਹੜੇ ਵੀਜ਼ੇ ਨੇ ਉਹ ਤਾਂ ਜਥੇ ਨਾਲ ਤਾਂ ਵਾਅਦੇ ਨੇ ਚਲੇ ਜਾਓ, ਪਰ ਸਾਨੂੰ ਸਪੈਸ਼ਲ ਜਿਹੜੇ ਵੱਡੀ ਸਾਡੀ ਉਮਰ ਦੇ, ਹੁਣ ਮੈਂ ਤਿਰਾਸੀ ਚੁਰਾਸੀ ਸਾਲ ਦਾ ਹੋ ਗਿਆ, ਵੀ ਸਾਨੂੰ ਸਿੱਧੇ ਕਾਗਜ਼ ਬਣ ਜਾਣ ਵੀ ਸ- ਚਲੇ ਜਾਈਏ ਤੇ ਜਾ ਜਾਈਏ। ਸਾਡੀ ਕਿਹੜੀ ਉਮਰ ਹੈ ਜਿਹੜੀ ਉਹ ਵਿੱਚ ਇਸ ਤਰ੍ਹਾਂ ਨਹੀਂ ਜਾਣ ਵਾਲੀ। ਤੇ ਸਰਕਾਰ ਸਾਡੀ ਮਦਦ ਕਰੇ ਵੀ ਸਾਨੂੰ ਸਿੱਧਾ ਡਾਇਰੈਕਟ ਹੀ ਜਾਈਏ ਤੇ ਡਾਇਰੈਕਟ ਹੀ ਆ ਜਾਈਏ, ਤੇ ਆਪਦਾ ਘ- ਘਰ ਬਾਰ ਵੀ ਵੇਖਣ ਦੀ ਇਜਾਜ਼ਤ ਮਿਲ ਜਾਵੇ। ਵੀ ਆਪਣੇ ਪੰਜਾ ਸਾਹਿਬ, ਨਨਕਾਣਾ ਸਾਹਿਬ, ਸ- ਜਿੰਨੇ ਕੁ ਗੁਰਧਾਮਾਂ ਦੇ ਦਰਸ਼ਨ ਨੇ, ਲਾਹੌਰ ਵੀ ਹੈਗੇ ਨੇ, ਉਹ ਸਾਰੇ ਵਿਖਾਏ ਜਾਣ ਤੇ ਸਾਨੂੰ ਵੀਜ਼ਾ ਵੱਖਰਾ ਹੀ ਜਾਂ ਲਾਇਆ ਜਾਏ ਬੁੱਢਿਆਂ ਨੂੰ, ਜੇ ਜੇ- ਜੇ ਜਿਸ ਜਥਿਆਂ ਦੇ ਨਾਲ ਜਿਹੜਾ ਹੈ ਉਹ ਉਹ ਪਾਬੰਦੀ ਦੇ ਵਿੱਚ ਉਹ ਹੁੰਦਾ ਹੈ, ਉਹ ਅਸੀਂ ਪੂਰਾ ਖੁੱਲ੍ਹ ਕੇ ਵੇਖ ਨਹੀਂ ਸਕਦੇ।
ਅੱਜ ਵੀ ਚੇਤਾ ਆਉਂਦਾ ਜਿਹੜੇ ਪੁਰਾਣੇ ਤੁਹਾਡੇ ਘਰ ਦੇਖਣ ਦਾ, ਜਿਹੜੇ ਪੁਰਾਣੇ ਹਾਣੀਆਂ ਨੂੰ ਮਿਲਣ ਦਾ?
ਹਾਂਜੀ।
ਪੁਰਾਣੇ ਜਿਹੜੇ ਪਰਿਵਾਰ ਸੀ ਉੱਥੋਂ ਰਹਿੰਦੇ, ਉਹਨਾਂ ਨੂੰ ਮਿਲਣ ਦਾ ਅੱਜ ਵੀ ਕਿੰਨਾ ਕੁ ਚੇਤਾ ਆਉਂਦਾ?
ਹਾਂਜੀ ਹਾਂਜੀ। ਬੜਾ ਚੇਤਾ ਹੀ, ਕਈ ਵਾਰ ਚੇਤਾ ਹੀ ਆਇਆ ਰਹਿੰਦਾ ਹੈ। ਜਿਹੜਾ ਮਨ ਹੈ ਉਹ ਕਈ ਵਾਰ ਉਧਰ ਪਾਕਿਸਤਾਨ ਦੇ ਵਿੱਚ ਚਲਾ ਜਾਂਦਾ ਹੈ ਤੇ ਆ ਜਾਂਦਾ ਹੈ, ਆਪਦਾ ਘਰ ਵੇਖ ਆਉਂਦਾ ਹੈ। ਜਿਵੇਂ ਮਨ ਦੇ ਫੁਰਨੇ ਨੇ, ਜਿਹੜੇ ਫੁਰਨੇ ਤੋਂ ਉਸੇ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ, ਉਧਰ ਦੇ ਵੀ ਇੱਧਰ ਦੇ ਵੀ।
ਅਹ ਬਾਪੂ ਜੀ, ਤੁਹਾਡਾ ਨਾਂ ਕੀ ਸੀਗਾ? ਤੁਹਾਡੇ ਬਜ਼ੁਰਗਾਂ ਦਾ ਨਾਂ ਤੁਹਾਨੂੰ ਚੇਤਾ ਹੈਗਾ, ਜਾਂ ਤੁਹਾਡੇ ਜਿਹੜੇ ਸਰੀਕੇ ਦੇ ਵਿੱਚ ਜਿਹੜੇ ਹੈਗੇ ਤੁਹਾਡੇ ਉੱਥੇ ਭਾਈ ਸੀਗੇ ਜਾਂ ਕੋਈ ਚਾਚੇ ਤਾਏ ਸੀ, ਉਹਨਾਂ ਦਾ ਕੋਈ ਨਾਂ ਤੇ ਪਤਾ ਜੀ?
ਹਾਂ ਹਾਂਜੀ, ਮੇਰਾ ਨਾਮ ਜਗਦੀਸ਼ ਸਿੰਘ ਹੈ। ਮੇਰੇ ਬਾਪ ਦਾ ਨਾਮ ਰੰਗਾ ਸਿੰਘ ਸੀ ਤੇ ਅਮ, ਜਿਹੜੇ ਦਾਦੇ ਦਾ ਨਾਮ ਗੁਰਦੇਵ ਸਿੰਘ ਸੀ ਤੇ ਜੈਲਦਾਰ ਸੀ ਇੱਕ ਕਿਸ਼ਨ ਸਿੰਘ ਮਸ਼ਹੂਰ, ਇੱਕ ਇਹ ਹਰੀ ਸਿੰਘ ਮਸ਼ਹੂਰ ਸੀ। ਤੇ ਉਹ ਜਿਹੜੇ ਮੁਸਲਮਾਨ ਸੀ ਉਹ ਇੱਕ ਬਰਕਤ ਅਲੀ ਸੀ, ਇੱਕ ਸੱਦਰ ਤੇ ਤੱਲਾ, ਦੋ ਭਰਾ ਸੀ ਰੰਗੜ, ਇੱਕ ਸ਼ਾਹਰਾ ਤੇ ਇੱਕ ਬੂਟਾ ਦੋਧੀ ਸੀ। ਇਹਨਾਂ ਇਹਨਾਂ ਦਾ ਮੈਨੂੰ ਪਤਾ ਹੈ ਤੇ
ਅੱਜ ਵੀ ਬਾਪੂ ਜੀ ਤੁਸੀਂ ਇਹ ਉਹਨਾਂ ਦੇ ਸਾਰਿਆਂ ਦੇ ਨਾਂ ਲੈ ਰਹੇ ਹੋ, ਜਿਹੜੇ ਤੁਸੀਂ ਆਪਦੇ ਭਰਾਵਾਂ ਦੇ ਨਾਂ ਲੈ ਰਹੇ ਹੋ, ਸਰੀਕੇ ਭਾਈਚਾਰੇ ਦੇ ਨਾਂ ਲੈ ਰਹੇ ਹੋ, ਉਹ ਅੱਜ ਤੁਹਾਡੇ ਨਾਲ ਇੱਥੇ ਰਹਿ ਰਹੇ ਨੇ ਕਿ ਅੱਜ ਵੀ ਉਹ ਕੁਝ ਪਰਿਵਾਰ ਉੱਥੇ ਨੇ ਅਜੇ?
ਨਹੀਂ ਜੀ, ਸਾਰੇ ਇੱਧਰ ਆ ਗਏ ਨੇ। ਕੋਈ ਤਰਮਾਲੇ ਆ, ਕੋਈ ਇਹ ਕੋਈ ਆਰਫਕੇ ਆ, ਕੋਈ ਆਪਣੇ ਇੱਕ ਦੋ ਘਰ ਇਲਮੇ ਵਾਲੇ ਨੇ, ਇਸ ਤਰ੍ਹਾਂ ਕਰਕੇ ਵੱਖ ਵੱਖ ਨੇ।
ਬਿਲਕੁਲ ਜੀ, ਇਹ ਸਨ ਬਾਪੂ ਜਗਦੀਸ਼ ਸਿੰਘ ਜੀ, ਜਿਨ੍ਹਾਂ ਦਾ ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਜਿਹੜਾ ਹੈਗਾ ਦਰਦ ਜਿਹੜਾ ਆਪਦੇ ਸੀਨੇ ਵਿੱਚ ਅੱਜ ਵੀ ਲੁਕੋਈ ਬੈਠੇ ਨੇ, ਕਿਉਂਕਿ ਉਹਨਾਂ ਨੇ ਸਰਕਾਰਾਂ ਤੋਂ ਇਹੀ ਮੰਗ ਕਰਦੇ ਨੇ ਕਿ ਜਿਹੜੇ ਹੈਗੇ ਆ ਬਾਰਡਰ ਵੀਜ਼ਾ ਦੇ ਕੇ, ਸਰਕਾਰ ਵੀਜ਼ਾ ਦੇ ਕੇ ਜਿਹੜਾ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਨੂੰ ਇੱਥੇ ਭੇਜਦੀ ਆ, ਪਰ ਇਹ ਬਾਪੂ ਜੀ ਦਾ ਕਹਿਣਾ ਹੈ ਕਿ ਸਾਨੂੰ ਜਿਹੜੇ ਉਹ ਪਾਸਪੋਰਟ ਤੋਂ ਬਗੈਰ ਹੀ ਸਾਨੂੰ ਜਿਹੜੇ ਦਰਸ਼ਨ ਦਿਦਾਰੇ ਜਿਹੜੇ ਪਾਕਿਸਤਾਨ ਦੇ ਗੁਰਧਾਮਾਂ ਦੇ ਉਹ ਦਰਸ਼ਨ ਦਿਦਾਰੇ ਕਰਵਾਏ ਜਾਣ, ਤਾਂ ਜੋ ਅਸੀਂ ਸ- ਬਜ਼ੁਰਗ ਅਵਸਥਾ ਵਿੱਚ ਹਾਂ, ਸਾਨੂੰ ਅ, ਕਿਸੇ ਕੋਲੇ ਪਾਸਪੋਰਟ ਨਹੀਂ ਹੈਗਾ, ਕਿਸੇ ਕੋਲੇ ਜ- ਕੋਈ ਡਾਕੂਮੈਂਟ ਨਾ ਹੋਣ ਕਰਕੇ ਕੋਈ ਪਾਸਪੋਰਟ ਕਿਸੇ ਦਾ ਨਹੀਂ ਬਣ ਬਣ ਪਾ ਰਿਹਾ। ਇਸ ਕਰਕੇ ਇਹਨਾਂ ਦਾ ਬਜ਼ੁਰਗਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜੇ ਹੈਗੇ ਆ ਪਾਸਪੋਰਟ ਤੋਂ ਬਗੈਰ ਹੀ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਜਿਹੜੇ ਹੈਗੇ ਆ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਜਿਹੜੇ ਬਾਪੂ ਦੇ ਬੋਲ ਨੇ ਜਾਂ ਬਾਪੂ ਨੇ ਜਿਹੜਾ ਆਪਦਾ ਦਰਦ ਬਿਆਨ ਕੀਤਾ ਵਾ, ਉਹਨਾਂ ਨੂੰ ਅ, ਜਿਹੜੇ ਪਾਸਪੋਰਟ ਤੋਂ ਬਗੈਰ ਜਿਹੜੇ ਹੈਗੇ ਆ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਦੀ ਕਦੋਂ ਤੱਕ ਇਜਾਜ਼ਤ ਦਿੱਤੀ ਹੈ, ਇਹ ਤਾਂ ਹੁਣ ਅਗਲਾ ਆਉਣ ਵਾਲਾ ਸਮਾਂ ਹੀ ਦੱਸੇਗਾ। Firozpur ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit Web T V.